ਦਰ ਘਰ ਏਕ ਹੈ, ਅਵਰ ਨਾ ਦੂਜੀ ਜਾਇ। ਸ੍ਰੀ ਰਾਗ ਮਹੱਲਾ ਪਹਿਲਾ। ਮਨ ਮੁਖ ਭੁੱਲੈ ਭੁਲਾਈਐ, ਭੂਲੀ ਠੌਰ ਨਾ ਕਾਇ। ਗੁਰ ਬਿਨ ਕੋ ਨਾ ਦਿਖਾਵਈ, ਅੰਧੀ ਆਵੈ ਜਾਇ। ਗਿਆਨ ਪਦਾਰਥ ਖੋਇਆ, ਠੱਗਿਆ ਮੁੱਠਾ ਜਾਇ। ਬਾਬਾ ਮਾਇਆ ਭਰਮ ਭੁਲਾਇ, ਭਰਮ ਭੁੱਲੀ ਡੋਹਾਗਣੀ, ਨਾ ਪਿਰ ਅੰਕ ਸਮਾਏ। ਰਹਾਉ। ਭੂਲੀ ਫਿਰੈ ਦਸੰਤਰੀ, ਭੂਲੀ ਗ੍ਰਹਿ ਤਜ ਜਾਏ। ਭੂਲੀ ਡੂੰਗਰ ਥਲ ਚੜੈ, ਭਰਮੈ ਮਨ ਡੋਲਾਏ। ਤੁਰਹੁ ਵਿਛੁੰਨੀ ਕਿਉ ਮਿਲੈ, ਗਰਭ ਮੁਠੀ ਬਿਲ ਲਾਏ। ਵਿਛੜਿਆਂ ਗੁਰ ਮੇਲਸੀ, ਹਰ ਰਸ ਨਾਮ ਪਿਆਰ। ਸਾਚ ਸਹਿਜ ਸੋਭਾ ਘਣੀ, ਹਰ ਗੁਣ ਨਾਮ ਆਧਾਰ। ਜਿਉ ਭਾਵੈ ਤਿਉ ਰਖ ਤੂੰ, ਮੈਂ ਤੁਝ ਬਿਨ ਕਵਨ ਪਤਾਰ। ਅੱਖਰ ਪੜ ਪੜ ਭੁੱਲੀਐ, ਭੇਖੀ ਬਹੁਤ ਅਭਮਾਨ। ਤੀਰਥ ਨਾਤਾ ਕਿਆ ਕਰੇ, ਮਨ ਮਹਿ ਮੈਲ ਗੁਮਾਨ। ਗੁਰ ਬਿਨ ਕਿਨ ਸਮਝਾਈਐ, ਮਨ ਰਾਜਾ ਸੁਲਤਾਨ। ਪ੍ਰੇਮ ਪਦਾਰਥ ਪਾਈਐ, ਗੁਰਮੁਖ ਤਤ ਵਿਚਾਰ। ਸਾ ਧਨ ਆਪ ਗਵਾਇਆ, ਗੁਰ ਕੈ ਸ਼ਬਦ ਸ਼ਿੰਗਾਰ। ਘਰ ਹੀ ਸੋ ਪਿਰ ਪਾਇਆ, ਗੁਰ ਕੈ ਹੇਤ ਅਪਾਰ। ਗੁਰ ਕੀ ਸੇਵਾ ਚਾਕਰੀ, ਮਨ ਨਿਰਮਲ ਸੁਖ ਹੋਏ। ਗੁਰ ਕਾ ਸ਼ਬਦ ਮਨ ਵਸਿਆ, ਹਉਮੈ ਵਿੱਚੋਂ ਖੋਏ। ਨਾਮ ਪਦਾਰਥ ਪਾਇਆ, ਲਾਭ ਸਦਾ ਮਨ ਹੋਏ। ਕਰਮ ਮਿਲੈ ਤਾਂ ਪਾਈਐ, ਆਪ ਨਾ ਲਿਆ ਜਾਏ। ਗੁਰ ਕੀ ਚਰਨੀ ਲਗ ਰਹੋ, ਵਿੱਚੋਂ ਆਪ ਗਵਾਏ। ਸੱਚੇ ਸੇਤੀ ਰਤਿਆਂ, ਸੱਚੋ ਪੱਲੇ ਪਾਏ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਗੁਰਮਤਿ ਮਨ ਸਮਝਾਇਆ, ਲਾਗਾ ਤਿਸੈ ਪਿਆਰ। ਨਾਨਕ ਸਾਚ ਨਾ ਵੀਸਰੈ, ਮੇਲੇ ਸ਼ਬਦ ਅਪਾਰ। ਸ੍ਰੀ ਰਾਗ ਮਹੱਲਾ ਪਹਿਲਾ। ਤ੍ਰਿਸ਼ਨਾ ਮਾਇਆ ਮੋਹਣੀ, ਸੁਤ ਬੰਧਪ ਘਰ ਨਾਰ। ਧਨ ਜੋਬਨ ਜਗ ਠੱਗਿਆ, ਲਬ ਲੋਭ ਅਹੰਕਾਰ। ਮੋਹ ਠਗੌਲੀ ਹਉ ਮੁਈ, ਸਾ ਵਰਤੈ ਸੰਸਾਰ। ਮੇਰੇ ਪ੍ਰੀਤਮਾ ਮੈਂ ਤੁਝ ਬਿਨ ਅਵਰ ਨਾ ਕੋਏ, ਮੈਂ ਤੁਝ ਬਿਨ ਅਵਰ ਨਾ ਭਾਵਈ, ਤੂੰ ਭਾਵਹਿ ਸੁਖ ਹੋਏ ਰਹਾਉ। ਨਾਮ ਸਲਾਹੀ ਰੰਗ ਸਿਉ, ਗੁਰ ਕੈ ਸ਼ਬਦ ਸੰਤੋਖ। ਜੋ ਦੀਸੈ ਸੋ ਚਲਸੀ, ਕੂੜਾ ਮੋਹ ਨਾ ਵੇਖ। ਵਾਟ ਵਟਾਊ ਆਇਆ, ਨਿਤ ਚੱਲਦਾ ਸਾਥ ਦੇਖ। ਆਖਣ ਆਖਹਿ ਕੇਤੜੇ, ਗੁਰ ਬਿਨ ਬੂਝ ਨਾ ਹੋਏ। ਨਾਮ ਵਡਾਈ ਜੇ ਮਿਲੈ, ਸੱਚ ਰਪੈ ਪਤ ਹੋਏ। ਜੋ ਤੁਧ ਭਾਵਹਿ ਸੇ ਭਲੇ, ਖੋਟਾ ਖਰਾ ਨਾ ਕੋਏ। ਗੁਰ ਸਰਨਾਈ ਛੁੱਟੀਐ, ਮਨ ਮੁਖ ਖੋਟੀ ਰਾਸ। ਅਸ਼ਟ ਧਾਤ ਪਾਤਸ਼ਾਹ ਕੀ, ਘੜੀਐ ਸ਼ਬਦ ਵਿਗਾਸ। ਆਪੇ ਪਰਖੇ ਪਾਰਖੂ, ਪਵੈ ਖਜ਼ਾਨੈ ਰਾਸ। ਤੇਰੀ ਕੀਮਤ ਨਾ ਪਵੈ, ਸਭ ਡਿਠੀ ਠੋਕ ਵਜਾਏ। ਕਹਿਣੈ ਹਾਥ ਨਾ ਲੱਭਈ, ਸੱਚ ਟਿਕੈ ਪਤ ਪਾਏ। ਗੁਰਮਤਿ ਤੂੰ ਸਾਲਾਹਣਾ, ਹੋਰ ਕੀਮਤ ਕਹਿਣ ਨਾ ਜਾਏ। ਜਿਤ ਤਨ ਨਾਮ ਨਾ ਭਾਵਈ, ਤਿਤ ਤਨ ਹਉਮੈ ਵਾਦ। ਗੁਰ ਬਿਨ ਗਿਆਨ ਨਾ ਪਾਈਐ, ਵਿਖਿਆ ਦੂਜਾ ਸਾਦ। ਬਿਨ ਗੁਣ ਕਾਮ ਨਾ ਆਵਈ, ਮਾਇਆ ਫੀਕਾ ਸਾਦ। ਆਸਾ ਅੰਦਰ ਜੰਮਿਆ, ਆਸਾ ਰਸ ਕਸ ਖਾਈ। ਆਸਾਂ ਬੰਦ ਚਲਾਈਐ, ਮੁਹੇ ਮੋਹ ਚੋਟਾਂ ਖਾਏ। ਅਵਗਣ ਬੱਧਾ ਮਾਰੀਐ, ਛੂਟੈ ਗੁਰਮਤਿ ਨਾਇ। ਸਰਬੇ ਥਾਈ ਏਕ ਤੂੰ, ਜਿਉ ਭਾਵੈ ਤਿਉ ਰਾਖ। ਗੁਰਮਤਿ ਸਾਚਾ ਮਨ ਵਸੈ, ਨਾਮ ਭਲੋ ਪਤ ਸਾਖ। ਹਉਮੈ ਰੋਗ ਗਵਾਈਐ, ਸ਼ਬਦ ਸੱਚੈ ਸੱਚ ਭਾਖ। ਆਕਾਸੀ ਪਾਤਾਲ ਤੂੰ, ਤ੍ਰਿਭਵਨ ਰਹਿਆ ਸਮਾਏ। ਆਪੇ ਭਗਤੀ ਭਾਉ ਤੂੰ, ਆਪੇ ਮਿਲੈ ਮਿਲਾਏ। ਨਾਨਕ ਨਾਮ ਨਾ ਵੀਸਰੈ, ਜਿਉ ਭਾਵੈ ਤਿਵੈ ਰਜਾਏ। ਸ੍ਰੀ ਰਾਗ ਮਹੱਲਾ ਪਹਿਲਾ। RAM ਨਾਮ ਮਨ ਬੇਦਿਆ, ਅਵਰ ਕੇ ਕਰੀ ਵਿਚਾਰ। ਸ਼ਬਦ ਸੁਰਤ ਸੁਖ ਊਪਜੈ, ਪ੍ਰਭ ਰਾਤੋ ਸੁਖ ਸਾਰ। ਜਿਉ ਭਾਵੈ ਤਿਉ ਰਾਖ ਤੂੰ, ਮੈਂ ਹਰ ਨਾਮ ਆਧਾਰ। ਮਨ ਰੇ ਸਾਚੀ ਖਸਮ ਰਜਾਏ। ਜਿਨ ਤਨ ਮਨ ਸਾਜ ਸ਼ਿੰਗਾਰਿਆ, ਤਿਸ ਸੇਤੀ ਲਿਵ ਲਾਏ ਰਹਾਉ। ਤਨ ਬੈਸੰਤਰ ਹੋਮੀਐ, ਇਕ ਰਤੀ ਤੋਲ ਕਟਾਏ। ਤਨ ਮਨ ਸਮਧਾ ਜੇ ਕਰੀ, ਅਨ ਦਿਨ ਅਗਨ ਜਲਾਏ। ਹਰ ਨਾਮੈ ਤੁਲ ਨਾ ਪੁਜਈ, ਜੇ ਲੱਖ ਕੋਟੀ ਕਰਮ ਕਮਾਏ। ਅਰਧ ਸਰੀਰ ਕਟਾਈਐ, ਸਿਰ ਕਰਵਤ ਧਰਾਏ। ਤਨ ਹੈ ਮੰਚਲ ਗਾਲੀਐ, ਭੀ ਮਨ ਤੇ ਰੋਗ ਨਾ ਜਾਏ। ਹਰ ਨਾਮੈ ਤੁਲ ਨਾ ਪੁਜਈ, ਸਭ ਡਿਠੀ ਠੋਕ ਵਜਾਏ। ਕੰਚਨ ਕੇ ਕੋਟ ਦਤ ਕਰੀ, ਬਹੁ ਹੈਵਰ ਗੈਵਰ ਦਾਨ। ਭੂਮ ਦਾਨ ਗਊਆਂ ਘਣੀ, ਭੀ ਅੰਤਰ ਗਰਭ ਗਮਾਨ। RAM ਨਾਮ ਮਨ ਬੇਦਿਆ, ਗੁਰ ਦੀਆ ਸਚ ਦਾਨ। ਮਨ ਹਠ ਬੁੱਧੀ ਕੇਤੀਆਂ, ਕੇਤੇ ਬੇਦ ਵਿਚਾਰ। ਕੇਤੇ ਬੰਧਨ ਜੀ ਕੇ, ਗੁਰਮੁਖ ਮੋਖ ਦਵਾਰ। ਸੱਚੋ ਓਰੈ ਸਭ ਕੋ, ਉੱਪਰ ਸੱਚ ਆਚਾਰ। ਸਭ ਕੋ ਉੱਚਾ ਆਖੀਐ, ਨੀਚ ਨਾ ਦੀਸੈ ਕੋਏ। ਇਕ ਨੈ ਭਾਂਡੇ ਸਾਜਿਐ, ਇਕ ਚਾਨਣ ਤਿਹੁ ਲੋਏ। ਕਰਮ ਮਿਲੈ ਸੱਚ ਪਾਈਐ, ਧੁਰ ਬਖਸ਼ ਨਾ ਮੇਟੈ ਕੋਏ। ਸਾਧ ਮਿਲੈ ਸਾਧੂ ਜਨੈ, ਸੰਤੋਖ ਵਸੈ ਗੁਰ ਭਾਇ। ਅਕਥ ਕਥਾ ਵਿਚਾਰੀਐ, ਜੇ ਸਤਿਗੁਰ ਮਾਹਿ ਸਮਾਏ। ਪੀ ਅੰਮ੍ਰਿਤ ਸੰਤੋਖਿਆ, ਦਰਗਹਿ ਪੈਂਦਾ ਜਾਏ। ਘਟ ਘਟ ਵਾਜੈ ਕਿੰਗਰੀ, ਅਨ ਦਿਨ ਸ਼ਬਦ ਸੁਭਾਏ। ਵਿਰਲੇ ਕੋ ਸੋਝੀ ਪਈ, ਗੁਰਮੁਖ ਮਨ ਸਮਝਾਏ। ਨਾਨਕ ਨਾਮ ਨਾ ਵੀਸਰੈ, ਛੂਟੈ ਸ਼ਬਦ ਕਮਾਏ। ਸ੍ਰੀ ਰਾਗ ਮਹੱਲਾ ਪਹਿਲਾ। ਚਿੱਤੇ ਦਿਸਹਿ ਧੌਲ ਹਰ, ਬੱਗੇ ਬੰਕ ਦਵਾਰ। ਕਰ ਮਨ ਖੁਸ਼ੀ ਉਸਾਰਿਆ, ਦੂਜੈ ਹੇਤ ਪਿਆਰ। ਅੰਦਰ ਖਾਲੀ ਪ੍ਰੇਮ ਬਿਨ, ਢਹਿ ਢੇਰੀ ਤਨ ਛਾਰ। ਭਾਈ ਰੇ ਤਨ ਧਨ ਸਾਥ ਨਾ ਹੋਏ, RAM ਨਾਮ ਧਨ ਨਿਰਮਲੋ, ਗੁਰ ਦਾਤ ਕਰੇ ਪ੍ਰਭ ਸੋਏ। ਰਹਾਉ। RAM ਨਾਮ ਧਨ ਨਿਰਮਲੋ, ਜੇ ਦੇਵੈ ਦੇਵਨ ਹਾਰ। ਆਗੈ ਪੂਛ ਨਾ ਹੋਵੇ, ਜਿਸ ਬੇਲੀ ਗੁਰ ਕਰਤਾਰ। ਆਪ ਛਡਾਏ ਛੁੱਟੀਐ, ਆਪੇ ਬਖਸ਼ਣ ਹਾਰ। ਮਨ ਮੁਖ ਜਾਣੈ ਆਪਣੇ, ਧੀਆਂ ਪੂਤ ਸੰਜੋਗ। ਨਾਰੀ ਦੇਖ ਵਿਗਾਸੀਐ, ਨਾਲੇ ਹਰਖ ਸੋ ਸੋਗ। ਗੁਰਮੁਖ ਸ਼ਬਦ ਰੰਗਾਵਲੇ, ਅਹਨਸ ਹਰ ਰਸ ਭੋਗ। ਚਿਤ ਚੱਲੈ ਵਿਤ ਜਾਵਣੂ, ਸਾਕਤ ਡੋਲ ਡੋਲਾਏ। ਬਾਹਰ ਢੂੰਡ ਵਿਗੁਚੀਐ, ਘਰ ਮਹਿ ਵਸਤ ਸੁਥਾਏ। ਮਨ ਮੁਖ ਹਉਮੈ ਕਰ ਮੁੱਸੀ, ਗੁਰਮੁਖ ਪੱਲੇ ਪਾਏ। ਸਾਕਤ ਨਿਰਗੁਣ ਆਰਿਆ, ਆਪਣਾ ਮੂਲ ਪਛਾਣ। ਰਕਤ ਬਿੰਦ ਕਾ ਇਹੋ ਤਨੋ, ਅਗਨੀ ਪਾਸ ਪਿਰਾਣ। ਪਵਣੈ ਕੈ ਵਸ ਦੇਉਰੀ, ਮਸਤਕ ਸਚ ਨੀਸ਼ਾਨ। ਬਹੁਤਾ ਜੀਵਨ ਮੰਗੀਐ, ਮੁਆ ਨਾ ਲੋੜੈ ਕੋਇ। ਸੁਖ ਜੀਵਨ ਤਿਸ ਆਖੀਐ, ਜਿਸ ਗੁਰਮੁਖ ਵਸਿਆ ਸੋਏ। ਨਾਮ ਵਿਹੂਣੇ ਕਿਆ ਗਣੀ, ਜਿਸ ਹਰ ਗੁਰ ਦਰਸ ਨਾ ਹੋਏ। ਜਿਉ ਸੁਪਨੈ ਨਿਸ ਭੁੱਲੀਐ, ਜਬ ਲਗ ਨਿੰਦਰਾ ਹੋਏ। ਇਉ ਸਰਪਨ ਕੈ ਵਸ ਜੀਅੜਾ, ਅੰਤਰ ਹਉਮੈ ਦੋਏ। ਗੁਰਮਤਿ ਹੋਏ ਵਿਚਾਰੀਐ, ਸੁਪਨਾ ਇਹੋ ਜਗ ਲੋਏ। ਅਗਨ ਮਰੈ ਜਲ ਪਾਈਐ, ਜਿਉ ਬਾਰਕ ਦੂਧੈ ਮਾਏ। ਬਿਨ ਜਲ ਕਮਲ ਸੋ ਨਾ ਥੀਐ, ਬਿਨ ਜਲ ਮੀਨ ਮਰਾਏ। ਨਾਨਕ ਗੁਰਮੁਖ ਹਰ ਰਸ ਮਿਲੈ, ਜੀਵਾਂ ਹਰ ਗੁਣ ਗਾਏ। ਸ੍ਰੀ ਰਾਗ ਮਹੱਲਾ ਪਹਿਲਾ। ਡੂੰਗਰ ਦੇਖ ਡਰਾਵਣੋ, ਪੇਈਅੜੈ ਡਰੀਆਸ। ਊਚੋ ਪਰਬਤ ਗਾਖੜੋ, ਨਾ ਪੌੜੀ ਤਿਤ ਤਾਸ। ਗੁਰਮੁਖ ਅੰਤਰ ਜਾਣਿਆ, ਗੁਰ ਮੇਲੀ ਤਰੀਆਸ। ਭਾਈ ਰੇ ਭਵਜਲ ਬਿਖਮ ਡਰਾਉ, ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੇ ਹਰ ਨਾਉ। ਰਹਾਉ। ਚੱਲਾਂ ਚੱਲਾਂ ਜੇ ਕਰੀ, ਜਾਣਾ ਚੱਲਣ ਹਾਰ। ਜੋ ਆਇਆ ਸੋ ਚੱਲਸੀ, ਅਮਰ ਸੋ ਗੁਰ ਕਰਤਾਰ। ਪੀ ਸੱਚਾ ਸਾਲਾਹਣਾ, ਸੱਚੈ ਥਾਨ ਪਿਆਰ। ਦਰ ਕਰ ਮਹਿਲਾਂ ਸੋਹਣੇ, ਪੱਕੇ ਕੋਟ ਹਜ਼ਾਰ। ਹਸਤੀ ਘੋੜੇ ਪਾਖਰੇ, ਲਸ਼ਕਰ ਲੱਖ ਅਪਾਰ। ਕਿਸ ਹੀ ਨਾਲ ਨਾ ਚੱਲਿਆ, ਖਪ ਖਪ ਮੋਏ ਅਸਾਰ। ਸੋਇਨਾ ਰੂਪਾ ਸੰਚੀਐ, ਮਾਲ ਜਾਲ ਜੰਜਾਲ। ਸਭ ਜਗ ਮਹਿ ਦੋਹੀ ਫੇਰੀਐ, ਬਿਨ ਨਾਮੈ ਸਿਰ ਕਾਲ। ਪਿੰਡ ਪੜੈ ਜੀਉ ਖੇਲਸੀ, ਬਦ ਫੈਲੀ ਕਿਆ ਹਾਲ। ਪੁੱਤਾਂ ਦੇਖ ਵਿਗਸੀਐ, ਨਾਰੀ ਸੇਜ ਪਧਾਰ। ਚੋਆ ਚੰਦਨ ਲਾਈਐ, ਕਾਪੜ ਰੂਪ ਸ਼ਿੰਗਾਰ। ਖੇਹੂ ਖੇਰ ਲਾਈਐ, ਛੋੜ ਚੱਲੈ ਘਰ ਬਾਰ। ਮਹਿਰ ਮਲੂਕ ਕਹਾਈਐ, ਰਾਜਾ ਰਾਓ ਕੇ ਖਾਨ। ਚੌਧਰੀ ਰਾਓ ਸਦਾਈਐ, ਜਲ ਬਲੀਐ ਅਭਮਾਨ। ਮਨ ਮੁਖ ਨਾਮ ਵਸਾਰਿਆ, ਜਿਉ ਡਬ ਦੱਦਾ ਕਾਨ। ਹਉਮੈ ਕਰ ਕਰ ਜਾਏ ਸੀ, ਜੋ ਆਇਆ ਜਗ ਮਾਹੀ। ਸਭ ਜਗ ਕਾਜਲ ਕੋਠੜੀ, ਤਨ ਮਨ ਦੇਹ ਸੁਆਹੀ। ਗੁਰ ਰਾਖੇ ਸੇ ਨਿਰਮਲੇ, ਸ਼ਬਦ ਨਿਵਾਰੀ ਭਾਹੀ। ਨਾਨਕ ਤਰੀਐ ਸਚ ਨਾਮ, ਸਿਰ ਸ਼ਾਹਾਂ ਪਾਤਸ਼ਾਹ। ਮੈਂ ਹਰ ਨਾਮ ਨਾ ਵੀਸਰੈ, ਹਰ ਨਾਮ ਰਤਨ ਵੇਸਾਹ। ਮਨ ਮੁਖ ਭੌਜਲ ਪਚ ਮੋਏ, ਗੁਰਮੁਖ ਤਰੇ ਅਥਾਹ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਮਕਾਮ ਕਰ ਘਰ ਬੈਸਣਾ, ਨਿਤ ਚੱਲਣੈ ਕੀ ਧੋਖ।
ਮਕਾਮ ਤਾਂ ਪਰ ਜਾਣੀਐ, ਜਾਂ ਰਹੈ ਨਿਹਚਲ ਲੋਕ। ਦੁਨੀਆ ਕੈਸ ਮੁਕਾਮੇ, ਕਰ ਸਿਦਕ ਕਰਨੀ ਖਰਚ ਬੰਦ ਹੋ, ਲਾਗ ਰਹੋ ਨਾਮੇ ਰਹਾਉ। ਜੋਗੀ ਤਾਂ ਆਸਣ ਕਰ ਬਹਿ, ਮੁੱਲਾਂ ਬਹਿ ਮੁਕਾਮ। ਪੰਡਤ ਵਖਾਣੈ ਪੋਥੀਆਂ, ਸਿੱਧ ਬਹਿ ਦੇਵ ਸੁਥਾਨ। ਸੁਰ ਸਿੱਧ ਗਣ ਗੰਧਰਬ ਮੁਨ ਜਨ, ਸੇਖ ਪੀਰ ਸਾਲਾਰ। ਦਰ ਕੂਚ ਕੂਚਾ ਕਰ ਗਏ, ਅਵਰੇ ਭੇ ਚੱਲਣ ਹਾਰ। ਸੁਲਤਾਨ ਖਾਨ ਮਲੂਕ ਉਮਰੇ, ਗਏ ਕਰ ਕਰ ਕੂਚ। ਘੜੀ ਮੋਹਤ ਕੇ ਚੱਲਣਾ, ਦਿਲ ਸਮਝ ਤੂੰ ਭੇ ਪਹੂਚ। ਸ਼ਬਦਾਹ ਮਾਹੇ ਵਖਾਣੀਐ, ਵਿਰਲਾ ਤਾਂ ਬੂਝੈ ਕੋਇ। ਨਾਨਕ ਵਖਾਣੈ ਬੇਨਤੀ, ਜਲ ਥਲ ਮਹੀਅਲ ਸੋਏ। ਅੱਲਾਹ ਅਲਖ ਅਗੰਮ ਕਾਦਰ, ਕਰਨ ਹਾਰ ਕਰੀਮ। ਸਭ ਦੁਨੀਆ ਆਵਣ ਜਾਵਣੀ, ਮਕਾਮ ਏਕ ਰਹੀਮ। ਮਕਾਮ ਤਿਸਨੂੰ ਆਖੀਐ, ਜਿਸ ਸਿਸ ਨਾ ਹੋਵੀ ਲੇਖ। ਅਸਮਾਨ ਧਰਤੀ ਚੱਲਸੀ, ਮੁਕਾਮ ਉਹੀ ਏਕ। ਦਿਨ ਰਵ ਚੱਲੈ ਨਿਸ ਸਸ ਚੱਲੈ, ਤਾਰਕਾ ਲੱਖ ਪਲੋਏ। ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬੁਗੋਏ। ਮਹੱਲੇ ਪਹਿਲੇ ਸਤਾਰਾਂ ਅਸ਼ਟਪਦੀਆਂ। ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਕਿਰਪਾ ਕਰੇ ਭਗਤ ਕੀਜੈ, ਬਿਨ ਗੁਰ ਭਗਤ ਨਾ ਹੋਏ। ਆਪੈ ਆਪ ਮਲਾਏ ਬੂਝੈ, ਤਾਂ ਨਿਰਮਲ ਹੋਵੈ ਕੋਏ। ਹਰ ਜੀਉ ਸੱਚਾ ਸੱਚੀ ਬਾਣੀ, ਸ਼ਬਦ ਮਲਾਵਾ ਹੋਏ। ਭਾਈ ਰੇ ਭਗਤ ਹੀਣ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਰਹਾਉ। ਆਪੇ ਹਰ ਜਗ ਜੀਵਨ ਦਾਤਾ, ਆਪੇ ਬਖਸ਼ ਮਲਾਈ। ਜੀ ਜੰਤ ਏ ਕਿਆ ਵਿਚਾਰੀ, ਕਿਆ ਕੋ ਆਖ ਸੁਣਾਈ। ਗੁਰਮੁਖ ਆਪੇ ਦੇ ਵਡਿਆਈ, ਆਪੇ ਸੇਵ ਕਰਾਈ। ਦੇਖ ਕੁਟੰਬ ਮੋਹਿ ਲੁਭਾਣਾ, ਚੱਲਦਿਆਂ ਨਾਲ ਨਾ ਜਾਈ। ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਤਿਸ ਕੀ ਕੀਮ ਨਾ ਪਾਈ। ਪ੍ਰਭ ਸਖਾ ਹਰ ਜੀਉ ਮੇਰਾ, ਅੰਤੇ ਹੋਏ ਸਖਾਈ। ਪੇਈਅੜੈ ਜਗ ਜੀਵਨ ਦਾਤਾ, ਮਨ ਮੁਖ ਪਤ ਗੁਆਈ। ਬਿਨ ਸਤਿਗੁਰ ਕੋ ਮਗ ਨਾ ਜਾਣੈ, ਅੰਧੇ ਠੌਰ ਨਾ ਕਾਈ। ਹਰ ਸੁਖ ਦਾਤਾ ਮਨ ਨਹੀਂ ਵਸਿਆ, ਅੰਤ ਗਿਆ ਪਛਤਾਈ। ਪੇਈਅੜੈ ਜਗ ਜੀਵਨ ਦਾਤਾ, ਗੁਰਮਤਿ ਮਨ ਵਸਾਇਆ। ਅਨ ਦਿਨ ਭਗਤ ਕਰਹਿ ਦਿਨ ਰਾਤੀ, ਹਉਮੈ ਮੋਹ ਚੁਕਾਇਆ। ਜਿਸ ਸਿਉ ਰਾਤਾ ਤੈਸੋ ਹੋਵੈ, ਸੱਚੇ ਸੱਚ ਸਮਾਇਆ। ਆਪੇ ਨਦਰ ਕਰੇ ਭਾਉ ਲਾਏ, ਗੁਰ ਸ਼ਬਦੀ ਵਿਚਾਰ। ਸਤਿਗੁਰ ਸੇਵਿਐ ਸਹਿਜ ਊਪਜੈ, ਹਉਮੈ ਤ੍ਰਿਸ਼ਨਾ ਮਾਰ। ਹਰ ਗੁਣ ਦਾਤਾ ਸਦ ਮਨ ਵਸੈ, ਸੱਚ ਰਖਿਆ ਉਰ ਧਾਰ। ਪ੍ਰਭ ਮੇਰਾ ਸਦਾ ਨਿਰਮਲਾ, ਮਨ ਨਿਰਮਲ ਪਾਇਆ ਜਾਈ। ਨਾਮ ਨਿਧਾਨ ਹਰ ਮਨ ਵਸੈ, ਹਉਮੈ ਦੁਖ ਸਭ ਜਾਏ। ਸਤਿਗੁਰ ਸ਼ਬਦ ਸੁਣਾਇਆ, ਹਉ ਸਦ ਬਲਿਹਾਰੈ ਜਾਉ। ਆਪਣੇ ਮਨ ਚਿਤ ਕਹਿ ਕਹਾਈ, ਬਿਨ ਗੁਰ ਆਪ ਨਾ ਜਾਈ। ਹਰ ਜੀਉ ਭਗਤ ਵਛਲ ਸੁਖ ਦਾਤਾ, ਕਰ ਕਿਰਪਾ ਮਨ ਵਸਾਈ। ਨਾਨਕ ਸੋਭਾ ਸੁਰਤ ਦੇ ਪ੍ਰਭ ਆਪੇ, ਗੁਰਮੁਖ ਦੇ ਵਡਿਆਈ। ਸ੍ਰੀ ਰਾਗ।